ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? Welcome ਆ ਜੀ ਤੁਹਾਡਾ Noor family vlog channel ਤੇ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ 1:30 ਵੱਜ ਗਿਆ। ਬੱਚੇ ਆਉਣ ਵਾਲੇ ਸਕੂਲੋਂ। ਮੈਂ ਕੰਮ ਕੁੰਮ ਕਰਕੇ, ਨਹਾ ਕੇ ਥੋੜ੍ਹਾ ਟਾਈਮ ਕੀਤੀ ਰੈਸਟ, ਚਾਹ ਵਗੈਰਾ ਪੀਤੀ। ਹੁਣ ਮੈਂ ਲੱਗਿਆ ਸੂਟ ਕਟਿੰਗ ਕਰਨ। ਇਹ ਹੈਗਾ ਸਾਡੇ ਭੂਆ ਜੀ ਦਾ ਸੂਟ ਤੇ ਪਲੇਨ ਹੈਗੀ ਆ ਇਹਦੇ ਨਾਲ ਸਲਵਾਰ। ਤੁਸੀਂ ਵੀ ਦੱਸਿਓ ਕਿੱਦਾਂ ਦਾ ਗਾ। ਤੇ ਦੁਪੱਟਾ ਇਹਦਾ ਹੈਗਾ ਪਿਓਰ ਦਾ ਦੁਪੱਟਾ, ਇਹਦੇ ਨਾਲ ਇੱਦਾਂ ਪ੍ਰਿੰਟਡ ਦੁਪੱਟਾ ਪਿਓਰ ਦਾ। ਤੇ ਇੱਕ ਸੂਟ ਉਹਨਾਂ ਦਾ ਹੈਗਾ ਸੀ ਇਹ ਵਾਲਾ। ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਦੋਨਾਂ ਚੋਂ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਿਆ, ਕਿੱਦਾਂ ਦਾ ਸੂਟ ਆ ਇਹ। ਇਹ ਹੈਗਾ ਪ੍ਰਿੰਸ ਦਾ ਹੈਗਾ, ਜਿਹੜਾ ਇਹ ਸਟੱਫ ਆ ਪ੍ਰਿੰਸ ਹੈਗਾ, ਦੁਪੱਟਾ ਉਹਦਾ ਆ ਗਿਆ ਨਾਲ। ਤੇ ਇਹ ਵਾਲਾ ਹੈਗਾ ਹੋਰ ਵੀ ਕਾਟਨ ਦਾ, ਪਿਓਰ ਕਾਟਨ ਜੀ ਦਾ ਸੂਟ ਆ, ਬਹੁਤ ਸੋਹਣਾ। ਇਹਦਾ ਪ੍ਰਿੰਟ ਜ਼ਿਆਦਾ ਸੋਹਣਾ ਲੱਗਿਆ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਜਿਹੜਾ ਕਿਹੜਾ ਸੂਟ ਆ ਵੱਧ ਸੋਹਣਾ ਲੱਗਿਆ। ਤੇ ਚਲੋ ਜੀ, ਆਪਾਂ ਹੁਣ ਕੱਟਦੇ ਆ ਸੂਟ, ਜਾਨੂੰ ਆ ਜਾਣੇ ਆ ਬੱਚੇ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀਆਂ ਨੇ। ਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ, ਫੈਮਿਲੀ ਸਰਕਲ 'ਚ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਚਲੋ ਜੀ, ਆਪਾਂ ਇਹਨੇ ਸੂਟ ਦੀ ਕਟਿੰਗ ਕਰ ਲਈਏ।
ਟੂਟੀ ਲਾ ਦੇ।
ਆ ਗਿਆ ਮੇਰਾ ਪੁੱਤ। ਚੂੜੀਆਂ ਮੇਰੇ ਪੁੱਤ ਦੀਆਂ ਚੂੜੀਆਂ। ਕੱਲ ਛੁੱਟੀ ਆ। ਆ ਜਾ, ਆ ਜਾ, ਆ ਜਾ। ਭਾਬੀ, ਟੈਂਕੀ ਲਾ ਦੋ।
ਨੂਰ ਨਹਾ ਕੇ ਆ ਗਿਆ।
ਚੁੰਡੀਆਂ ਤਾਂ ਦੇਖ ਕੇ ਹੁੰਦੀਆਂ ਹੈ। ਪਹਿਲਾਂ ਗੁੱਤਾਂ ਖੋਲਦੀ ਮਾੜੀਆਂ ਜਿਹੀਆਂ ਹੈਂ। ਛੱਡ ਦੇ। ਰੋਟੀ ਨਹੀਂ ਖਾਂਦਾ?
ਨਾ।
ਜਾਂ ਥੋੜੀ ਪਾ ਕੇ ਲਈ, ਇਹਨੇ ਨਹੀਂ ਖਾਣੀ।
ਸਕੂਲ 'ਚ ਰੋਟੀ ਖਾ ਲਈ ਸੀ?
ਲੈ ਫਿਰ ਇਧਰ ਨੂੰ ਕਰ ਦੇ। ਓਏ,
ਆਦੀ ਦਾਦੀ।
ਠੰਡੀ ਪੀਣੀ ਹੈ ਕਿ ਗਰਮ ਪੀਣੀ ਆ?
ਥੋੜੀ ਕੋ ਗਮ, ਥੋੜੀ ਕੋ ਗਮ, ਥੋੜੀ ਕੋ ਗਮ ਪੀਊਂਗਾ।
ਤੇ ਇਧਰ ਭਾਂਡੇ ਆਈ ਜਾਂਦੇ ਨੇ, ਹੁਣ ਮੈਨੂੰ ਕੱਟਣਾ ਕਰ ਦਿਓ। ਕਿੰਨਾ ਕੰਮ ਦੱਸਿਆ ਤੁਹਾਨੂੰ?
ਮੈਨੂੰ ਤਾਂ ਬਹੁਤ ਦੱਸਿਆ ਮੈਡਮ ਨੂੰ, ਕੀ ਪਤਾ ਲੱਗ ਜਾਂਦਾ ਨਾ ਛੁੱਟੀ ਹੈਗੀ ਵਿੱਚ। ਇੱਕ ਪੇਜ ਦਾ ਕੁਐਸਚਨ ਆ ਮੰਮਾ, ਨੋਟਬੁੱਕ ਦਾ ਯਾਦ ਕਰਨ ਨੂੰ ਦੱਸਿਆ ਸਾਨੂੰ।
ਆ ਜਾ ਪੁੱਤ, ਚਾਹ ਪੀ ਲੈ ਲੈ।
ਮੈਂ ਤਾਂ ਟੈਸਟ ਵੀ ਨਹੀਂ ਕਨਫਰਮ ਹੈਗਾ ਵੀ ਹੋਊਗਾ ਕਿ 15 ਤਰੀਕ ਨੂੰ ਨਹੀਂ ਹੁੰਦਾ।
ਆਹ ਨਾ ਵੈਸੇ ਸੂਟ ਕੱਟ ਲੈ, ਸਿਲਾਈ ਕਰਨ ਬੈਠਾ।
ਕੀ ਭੱਜ ਕੇ ਆਈ ਆ।
ਠਹਿਰ ਕੇ ਕਰ ਲਈ ਪੁੱਤ ਕੰਮ ਹੁਣ,
ਕੱਲ੍ਹ ਨੂੰ ਕਰ ਲਈ, ਕੱਲ੍ਹ ਸੰਡੇ ਆ।
ਛੁੱਟੀ ਆ ਕੱਲ ਨੂੰ। ਹੁਣ ਰੱਖ ਦਿਆ ਤਾਂ ਉਹ ਲੈ ਗਈ, ਦੇਖੀ ਨਾਲ ਦੀ ਨਾਲ ਚੱਕ ਕੇ। ਚਾਹ ਪੀ ਲੈ ਜਾ।
ਲਓ ਜੀ, ਬੱਚੇ ਆ ਗਏ ਨੇ ਸਕੂਲੋਂ, ਖਾਣਾ ਪੀਣਾ ਖਾ ਲਿਆ, ਚਾਹ ਪਾਣੀ ਪੀ ਲਈ ਤੇ ਨੂਰ ਲੱਗ ਗਈ ਆਪਣੀ ਪੜ੍ਹਾਈ ਕਰਨ। ਪਹਿਲਾਂ ਤਾਂ ਬੈਗ ਚੱਕ ਕੇ ਰੱਖਿਆ ਹੀ, ਕਹਿੰਦੀ ਚਲੋ ਕੱਲ੍ਹ ਨੂੰ ਛੁੱਟੀ ਆ, ਪਰ ਦੁਬਾਰੇ ਕਹਿੰਦੀ ਮੈਂ ਨਾ ਕੰਮ ਹੀ ਅੱਜ ਕਰ
ਇਹ ਤਾਂ ਹੁੰਦਾ
ਕੋਈ ਨਾ, ਤੂੰ ਹੋਰ ਕਰ ਲੈ।
ਲੈਂਦੀ ਹਾਂ ਆਪਣਾ, ਵੀ ਛੁੱਟੀ ਮੈਂ ਕੱਲ੍ਹ ਨੂੰ ਮਨਾ ਲੂੰ, ਕਹਿੰਦੀ ਮੈਂ ਫ੍ਰੀ ਹੋ ਕੇ ਖੇਡ ਲੂੰ ਫਿਰ ਕੱਲ੍ਹ ਨੂੰ।
ਇਹ ਤਾਂ ਹੁੰਦਾ ਨਹੀਂ।
ਸੋ ਦਿਖਾਉਂਦੀ ਆ ਕਿਵੇਂ ਲੱਗੀ ਪਈ ਹੈਗੀ ਨੂਰ ਕੰਮ ਕਰਨ। ਪੂਰੇ ਧਿਆਨ ਨਾਲ ਪੜ੍ਹਾਈ ਕਰ ਰਹੀ ਹੈ, ਜਿੱਦਾਂ ਨਾ ਬਹੁਤ ਜਿਵੇਂ ਸਿਆਣਾ ਬੱਚਾ ਪੜ੍ਹਦਾ ਹੁੰਦਾ।
ਨੱਟ ਰਿਹਾ ਝੂਠ ਰਿਹਾ ਕੀਤਾ ਸੀ।
ਹਾਂ, ਆੜਾ ਐੜਾ ਲਿਖਿਆ ਸੀ ਤੁਸੀਂ? ਸਹੀ ਤਾਂ ਲਿਖਿਆ ਬੱਚੇ, ਉਧਰ ਲਿਖਣਾ ਬੱਲੇ ਨਿਸ਼ਾਨੀ ਲਾ ਕੇ।
ਦੀਦੀ ਮਾਜਾ ਬੱਚਾ ਕਿ ਮੈਂ ਲਿਖਿਆ ਸੀ, ਭੈਣ ਮੈਂ ਲਿਖਿਆ ਸੀ ਆਏ ਕਾ ਗੋਣਾ ਗੋੜਾ ਗੋੜਾ
ਰਫ ਨੋਟਬੁੱਕ ਤੇ ਲਿਖ ਲਿਓ, ਓਕੇ?
ਆਮ ਬਾਬਾ ਪਾਕੇ ਦੋ ਪੰਜ
ਕਿਹੜਾ ਮੈਂ ਤੁਹਾਨੂੰ ਯਾਰ
ਲਓ ਜੀ, ਨੂਰ ਵਰਗੀਆਂ ਪੜ੍ਹ ਰਹੀਆਂ ਨੇ ਤੇ ਜਸ਼ ਖਾ ਰਹੀ ਆ ਆਪਦਾ ਖਾਣਾ। ਅੱਜ ਲੇਟ ਹੋ ਗਈ ਖਾਣਾ ਖਾਣ 'ਚ, ਸਾਡੇ ਤੋਂ ਬਾਅਦ ਲੱਗੀ ਸੀ। ਨੂਰ ਕਹਿੰਦੀ ਮੈਂ ਖਾਣਾ ਨਹੀਂ, ਮੈਨੂੰ ਭੁੱਖ ਨਹੀਂ ਹੈਗੀ। ਤੇ ਦੋਨੇ ਲੱਗ ਗਈਆਂ ਆਪਦਾ ਪੜ੍ਹਨ। ਹੁਣ ਇਹ ਤੋਂ ਵੀ ਇਹਦੀ ਵੀ ਪੜ੍ਹਾਈ ਸ਼ੁਰੂ ਹੈ ਇਸ ਤੋਂ ਬਾਅਦ। ਬਹੁਤ ਜ਼ਿਆਦਾ ਕੰਮ ਦੱਸਦੇ ਸੱਚੇ ਬੱਚਿਆਂ ਨੂੰ। ਆਪਾਂ ਕੱਟਣ ਲੱਗਦੇ ਹਾਂ ਆਪਣਾ ਸੂਟ। ਕੁਛ ਮੈਂ ਕੱਟਾਂ ਪਹਿਲਾਂ ਪਾ ਲਿਆ ਸੀ, ਸਲਵਾਰ ਵਗੈਰਾ ਦੀਆਂ ਰਹਿ ਗਈਆਂ।
ਤੂੰ ਕਿਹੜਾ ਨੱਚ ਰਹੇਗਾ, ਤੂੰ ਕਿਹੜਾ ਨੱਚ ਰਹੇਗਾ,
ਆਪਾਂ ਲੈ ਕੇ ਚੱਲਦੇ ਹਾਂ ਬਾਹਰ, ਇਹ ਬਰਾਂਡੇ ਦੇ ਵਿੱਚ ਬਹਿ ਕੇ ਕੱਟਦੇ ਹਾਂ ਸੂਟ।
ਤੇਰੇ ਬੰਗੜੀ ਤੋਂ ਪੱਕ ਦੇਗਾ।
ਇਹ ਕੀ ਆ?
ਨਹੀਂ ਜਾਂਦੀ।
ਜੀ, ਸਾਰਾ ਕੁਛ ਚੱਕ ਕੇ ਲੈ ਚੱਲੀਏ ਆਪਾਂ ਬਾਹਰ, ਆਪਦੇ ਹਥਿਆਰ ਸਾਰੇ ਜੀ। ਚਲੋ ਜੀ,
ਤੇਰੇ ਗੱਲ
ਬੇਟੀ ਨੂੰ ਲਾਵਾਂਗੇ ਆਪਾਂ ਨਾਲ ਸਲਵਾਰ ਕੱਟਣ, ਮੈਂ ਤਾਂ ਸਿੱਖ ਲੂਗੀ, ਨਾਲੇ ਆਪਣੀ ਹੋ ਜੂ ਹੈਲਪ। ਪਹਿਲਾਂ ਪੱਖਾ ਚਲਾ ਲਈ। ਇੰਨੀ ਸੱਚੀ ਧੁੱਪ ਹੋਈ ਪਈ ਆ ਨਾ ਬਾਹਰ, ਬਹੁਤ ਜ਼ਿਆਦਾ ਧੁੱਪ ਹੋਈ ਪਈ ਆ। ਨਾ ਦੁਪਹਿਰਾ ਦੁਪਹਿਰਾ ਹੋਇਆ ਪਿਆ। ਗੱਤਾ ਵਗੈਰਾ ਡਾਲ ਲਈਏ। ਹਾਂਜੀ, ਇੱਥੇ ਬੱਚਿਆਂ ਦੇ ਚਾਹ ਪਾਣੀ ਪੀਣ ਤੋਂ ਬਾਅਦ ਮੈਂ ਲੱਗੀ ਸੀ ਸਲਵਾਰ ਕੱਟਣ। ਸ਼ਰਟ ਤਾਂ ਮੈਂ ਕੱਟ ਕੇ ਰੱਖ ਲਈ ਸੀਗੀ, ਬਸ ਇਕੱਲਾ ਕੱਪੜਾ ਉਤਾਰ ਕੇ ਰੱਖਿਆ ਸੀਗਾ, ਕਾਟਾਂ ਵਗੈਰਾ ਨਹੀਂ ਹਾਲੇ ਮੈਂ ਪਾਈਆਂ ਸੀਗੀਆਂ। ਅਤੇ ਪਹਿਲਾਂ ਬਸ ਮੈਨੂੰ ਇੱਦਾਂ ਹੋ ਗਿਆ, ਮੈਂ ਕਿਹਾ ਚਲੋ ਬੱਚਿਆਂ ਨੂੰ ਚਾਹ ਪਾਣੀ ਪਿਆ ਦਈਏ, ਬਾਅਦ 'ਚ ਹੀ ਆਪਾਂ ਮਸ਼ੀਨ ਦਾ ਕੰਮ ਜਿਹੜਾ ਕਰਨ ਲੱਗਾਂਗੇ, ਹੈ ਨਾ। ਅਤੇ ਬਸ ਇੱਥੇ ਮੈਂ ਲੱਗੀ ਸੀਗੀ ਸਲਵਾਰ ਕੱਟਣ। ਸਲਵਾਰ ਬਸ ਮੈਂ ਕੱਪੜਾ ਹੀ ਪਹਿਲਾਂ ਮਿਣਦੀ ਹੁੰਦੀ ਹਾਂ, ਪਹਿਲਾਂ ਦੇਖਦੀ ਹੁੰਦੀ ਹਾਂ ਵੀ ਕਿੱਦਾਂ ਸੈੱਟ ਆਊਗੀ, ਹੈ ਨਾ। ਅਤੇ ਇੱਦਾਂ ਨਾ ਪਹਿਲਾਂ ਮਿਣਨ ਨਾਲ ਆਪਾਂ ਨੂੰ ਆਈਡੀਆ ਜਿਹਾ ਹੋ ਜਾਂਦਾ ਵੀ ਭਾਰੀ ਹੌਲੀ ਜਾਂ ਫਿਰ ਕਿੱਦਾਂ ਦੀ ਸਲਵਾਰ ਬਣੂਗੀ ਕੱਪੜੇ ਦੇ ਅਕੋਰਡਿੰਗ, ਹੈ ਨਾ, ਉਹ ਚੀਜ਼ ਹੋ ਜਾਂਦੀ ਹੈਗੀ। ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੇ ਤੁਸੀਂ ਵੀ ਸਲਵਾਰ ਦੀ ਕਟਿੰਗ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਹੈ ਨਾ, ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ, ਹੈ ਨਾ, ਵੀਡੀਓ ਜ਼ਰੂਰ ਬਣਾਉਂਗੀ ਸਲਵਾਰ ਦੀ ਕਟਿੰਗ ਦੀ। ਅਤੇ ਬਸ ਮੈਂ ਬੇਟੀ ਨੂੰ ਲਾ ਲਿਆ ਸੀ ਹੈਲਪ ਦੇ ਲਈ ਅਤੇ ਬਸ ਉਸ ਤੋਂ ਬਾਅਦ ਮੈਂ ਡਾਹ ਲਈ ਸੀ ਮਸ਼ੀਨ। ਬਸ ਮਸ਼ੀਨ ਕੀ ਡਾਹੀ ਮੈਂ ਨਾ, ਪਹਿਲਾਂ ਮੈਂ ਸਿਲਾਈ ਕੀਤੀ ਸ਼ਰਟ ਆ ਨਾ, ਸ਼ਰਟ ਤੋਂ ਬਾਅਦ ਫਿਰ ਮੈਂ ਸਲਵਾਰ ਨੂੰ ਲੱਗੀ। ਵਿੱਚ ਦੀ ਮੈਨੂੰ ਉੱਠਣਾ ਵੀ ਪਿਆ ਕਿਉਂਕਿ ਥਰੈਡਿੰਗ ਵਾਲੀਆਂ ਭੈਣਾਂ ਆ ਗਈਆਂ ਸੀਗੀਆਂ ਦੋ ਤਿੰਨ, ਅਤੇ ਉਹਦਾ ਕਰਕੇ ਮੈਨੂੰ ਸੂਟ ਸਿਲਾਈ ਕਰਦੀ ਨੂੰ ਹਨੇਰਾ ਹੋ ਗਿਆ। ਬਸ ਵਿੱਚ ਦੀ ਹੈ ਨਾ ਆਪਾਂ ਉੱਠ ਖੜ੍ਹਦੇ ਜਦੋਂ ਤਕਰੀਬਨ ਅੱਧਾ ਪੌਣਾ ਘੰਟਾ ਨਾ ਲੱਗ ਹੀ ਜਾਂਦਾ ਵਾ।
ਮੇਰੇ ਵਾਸਤੇ ਵੀ ਲੈ ਕੇ ਆਇਓ।
ਅਤੇ ਇੱਥੇ ਟਾਈਮ ਹੋ ਗਿਆ ਸੀ 4 ਵੱਜ ਗਏ ਸੀਗੇ।
ਆ ਲਓ।
ਲਓ ਜੀ, ਖਾ ਲਓ ਜੀ ਤੁਸੀਂ ਵੀ
ਲੀਚੀ ਫਲੇਵਰ ਲੀਚੀ ਫਲੇਵਰ ਨੂੰ ਰੰਗ ਚ ਦੇਖੋ ਮੈਂ।
ਖਾ ਲਓ।
ਮੈਂਗੋ ਲੈਣਾ?
ਆ ਲੈ ਲਓ।
ਨਾ ਨਾ, ਖਾ ਲਓ।
ਮੈਂਗੋ ਲੈ ਲੈਣਾ।
ਪਾਪੇ ਨੂੰ ਪੁੱਛ ਲੈਂਦੀ ਆ।
ਮੈਂ ਤੇ ਤੇਰਾ ਭਾਈ ਸਾਦਾ।
ਆ ਦੇਖੋ, ਖਾ ਕੇ ਦੇਖਿਓ।
ਮੇਰਾ ਖਾ ਕੇ ਦੇਖੋ।
ਹੂੰ
ਮੇਰਾ ਟੇਸਟੀ ਹੈ ਨਾ।
ਹੂੰ
ਮੈਂ ਆਈ ਆਪਣੇ ਤੋਂ ਮਾਈ ਤੇ।
ਤੇ ਵੱਡੀ ਹੈ ਤੁਹਾਡੇ ਨਾਲ ਦੋਵਾਂ ਨਾਲ ਦੀ ਨਾਲ।
ਹੂੰ
ਵੱਡੀ ਹੈ ਮੇਰੀ, ਵੱਡੀ ਆ।
ਦੇਖੋ ਆਈਸਕ੍ਰੀਮ ਪਾਰਟੀ।
ਹੈ ਨਾ।
ਲਓ ਜੀ, ਸ਼ਾਮ ਦੇ ਵੱਜ ਗਏ ਨੇ 7। ਮੈਂ ਹੁਣ ਉੱਠੀ ਹਾਂ ਮਸ਼ੀਨ ਦੇ ਉੱਤੋਂ। ਮਸ਼ੀਨ ਤੋਂ ਸਲਵਾਰ ਆਪਾਂ ਨੇ ਕਰਦੀ ਆ ਸਿਲਾਈ ਅਤੇ ਹੁਣ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ। ਬੁੜੀਆਂ ਰਹਿ ਗਈਆਂ, ਮੈਂ ਕਿਹਾ ਚਲੋ ਬਾਅਦ ਦੇ ਵਿੱਚ ਕਰਦੇ ਹਾਂ। ਬੱਚੇ ਆਪਦਾ ਅੰਦਰ ਬੈਠ ਕੇ ਲੱਗੇ ਹੋਏ ਨੇ ਪੜ੍ਹਾਈ ਕਰਨ, ਇਹਨਾਂ ਖਿਲਾਰਾ ਪਾ ਰੱਖਿਆ। ਦੇਖੋ ਇੱਧਰ ਇੰਨਾ ਜ਼ਿਆਦਾ ਉਹ ਕਰ ਰੱਖਿਆ ਗਾ। ਅਤੇ ਇੱਧਰ ਮੇਰੀ ਕਿਚਨ ਦੇ ਬਰਤਨ, ਸਿੰਕ ਵਗੈਰਾ ਦੇਖੋ ਕਿੰਨੇ ਪਏ ਨੇ। ਤੇ ਸਬਜ਼ੀ ਆਪਾਂ ਬਣਾਵਾਂਗੇ ਕੱਚੇ ਕੇਲਿਆਂ ਦੀ ਅਤੇ ਨਾਲ ਨਾਲ ਤੁਹਾਡੇ ਨਾਲ ਵੀ ਮੈਂ ਰੈਸਪੀ ਸ਼ੇਅਰ ਕਰੂੰ ਮੈਂ ਕਿਵੇਂ ਆ ਜਿਹੜੀ ਸਬਜ਼ੀ ਬਣਾਉਂਦੀ ਆ। ਬਹੁਤ ਟੇਸਟੀ ਸਬਜ਼ੀ ਆ ਜਿਹੜੀ ਬਣਦੀ ਆ। ਤੁਸੀਂ ਵੀ ਜ਼ਰੂਰ ਸ਼ੇਅਰ ਕਰਿਓ, ਜ਼ਰੂਰ ਸ਼ੇਅਰ ਕਰਿਓ, ਜ਼ਰੂਰ ਬਣਾਇਓ। ਤਕਰੀਬਨ 2-3 ਦਿਨ ਹੋ ਗਏ ਮੇਰੇ ਕੋਲ ਲਿਆਂਦੇ ਪਿਆ ਨੂੰ। ਇਸ ਲਈ ਆਪਾਂ ਹੋਰ ਬਣਾ ਲੈਂਦੇ ਹਾਂ ਸਬਜ਼ੀ। ਇੱਦਾਂ ਦੇ ਨੇ ਇਹ, ਛੋਟੇ ਛੋਟੇ ਸਾਈਜ਼ 'ਚ ਨੇਗੇ। ਅਤੇ ਬਸ ਆਪਾਂ ਇਹਨਾਂ ਨੂੰ ਕੱਟਦੇ ਹਾਂ, ਨਾਲੇ ਮੈਂ ਕਰਦੀ ਹਾਂ ਬਰਤਨ ਸਾਫ਼। ਬਣੇ ਰਹੋ ਜੀ ਤੁਸੀਂ ਆਪਣੇ ਬਲੌਗ ਦੇ ਨਾਲ। ਹਾਂਜੀ, ਇੱਥੇ ਮੇਰੇ ਕੋਲ ਪਿਆ ਸੀਗਾ ਦੁੱਧ ਹੈ ਨਾ, ਜਿਸ ਦਿਨ ਲਾਈਟ ਨਹੀਂ ਆਏ ਸੀਗੇ ਨਾ, ਦੁੱਧ ਨੂੰ ਥੋੜ੍ਹਾ ਜਿਹਾ ਵੱਟ ਜਿਹਾ ਆ ਗਿਆ ਸੀਗਾ, ਵੀ ਨਾ ਤਾਂ ਪ੍ਰੋਪਰ ਖਰਾਬ ਹੀ ਹੋਇਆ ਸੀ ਨਾ, ਥੋੜ੍ਹਾ ਜਿਹਾ ਵੀ ਐਂ ਜਿਹਾ ਲੱਗਣ ਲੱਗ ਗਿਆ ਸੀ ਜਿਵੇਂ ਨੀਚੇ ਜਿਹੇ ਨਾ ਡੋਲੂ ਦੇ ਲੱਗ ਜਾਂਦਾ ਹੁੰਦਾ ਵਾ। ਅਤੇ ਮੈਂ ਕਿਹਾ ਪਹਿਲਾਂ ਤਾਂ ਮੈਂ ਸੋਚਿਆ ਵੀ ਚਲੋ ਦਹੀਂ ਬਣਾ ਲੈਂਦੇ ਹਾਂ ਨਾ, ਮੈਂ ਕਿਹਾ ਦਹੀਂ ਵੀ ਕਈ ਵਾਰ ਕੜੱਤਣ ਜਿਹੇ 'ਚ ਬਣ ਜਾਂਦੀ ਆ, ਵੀ ਫਿਰ ਆਪਣਾ ਜਿਹੜਾ ਦੁੱਧ ਇਹ ਖਰਾਬ ਹੀ ਜਾਊਗਾ, ਨਾ ਤਾਂ ਫਿਰ ਦਹੀਂ ਖਾਣੀ ਆ ਉੱਦਾਂ ਦੀ ਕਿਸੇ ਨੇ, ਥੋੜ੍ਹੀ ਜਿਹੀ ਵੀ ਕੌੜੀ ਹੋ ਗਈ ਤਾਂ। ਅਤੇ ਬਾਕੀ ਵੱਟ ਜਿਹਾ ਆਇਆ ਪਿਆ ਸੀਗਾ ਅਤੇ ਤਾਂ ਕਰਕੇ ਅਤੇ ਮੈਂ ਬਸ ਇਹਨੂੰ ਧਾਮੇ ਦੇ ਵਿੱਚ ਪਾ ਕੇ ਰੱਖ ਲਿਆ ਸੀਗਾ। ਮੈਂ ਕਿਹਾ ਚਲੋ ਇਹਦਾ ਪਨੀਰ ਹੀ ਬਣਾ ਲੈਂਦੇ ਹਾਂ।
ਵੀ ਬੱਚਿਆਂ ਨੂੰ ਥੋੜ੍ਹੀ ਮੋਟੀ ਜਿਹੜੀ ਭੁਰਜੀ ਆ ਉਹ ਬਣਾ ਲਾਂਗੇ, ਵੀ ਜਾਂ ਫਿਰ ਹੈ ਨਾ ਮਟਰ ਵਗੈਰਾ ਲੈ ਕੇ ਪਾ ਲਾਂਗੇ, ਸਬਜ਼ੀ ਬਣ ਜੂ ਆਪਣੀ ਇੱਕ ਡੰਗ ਦੀ। ਅਤੇ ਇਹਨੂੰ ਬਸ ਕੁਛ ਵੀ ਨਹੀਂ ਕਰਨ ਦੀ ਲੋੜ ਪਈ ਹੈਗੀ, ਬਸ ਇੱਦਾਂ ਹੀ ਇਹ ਫਟ ਗਿਆ ਸੀਗਾ। ਅਤੇ ਜਾਂ ਫਿਰ ਜੇ ਤੁਸੀਂ ਨਾ ਦੁੱਧ ਤੋਂ ਬਣਾਉਣਾ ਜਾਂ ਤਾਂ ਫਿਰ ਹੈ ਨਾ ਤੁਸੀਂ ਇਹਦੇ ਵਿੱਚ ਨਿੰਬੂ ਦਾ ਸੱਦ ਵੀ ਪਾ ਸਕਦੇ ਹੋ, ਅਤੇ ਜਾਂ ਫਿਰ ਥੋੜ੍ਹਾ ਜਿਹਾ ਨਿੰਬੂ ਦਾ ਰਸ ਹੈ ਨਾ ਉਹ ਵੀ ਪਾ ਸਕਦੇ ਹੋ, ਜਾਂ ਥੋੜ੍ਹਾ ਜਿਹਾ ਸਿਰਕਾ ਵਿਨੇਗਰ ਉਹ ਵੀ ਪਾ ਸਕਦੇ ਹੋ। ਅਤੇ ਆਹ ਦੇਖੋ ਜੀ, ਥੋੜ੍ਹਾ ਟਾਈਮ ਰਿਝਾਉਣ ਤੋਂ ਤਕਰੀਬਨ ਮੈਂ ਇਹਨੂੰ 15 ਕੁ ਮਿੰਟ ਰਿਝਾਇਆ ਸੀ, ਕਿੰਨਾ ਸੋਹਣਾ ਜਿਹੜਾ ਪਨੀਰ ਬਣ ਕੇ ਤਿਆਰ ਹੋ ਗਿਆ। ਬਸ ਇਹਨੂੰ ਆਪਾਂ ਪੁਣ ਕੇ ਰੱਖ ਲਓ, ਜਾਂ ਫਿਰ ਤੁਸੀਂ ਕਾਟਨ ਦੇ ਕੱਪੜੇ ਵਿੱਚ ਇਹਨੂੰ ਬੰਨ੍ਹ ਕੇ ਰੱਖ ਦਿਓ, ਉੱਪਰ ਥੋੜ੍ਹਾ ਜਿਹਾ ਭਾਰ ਰੱਖ ਦਿਓ ਨਾ, ਉੱਦਾਂ ਹੀ ਬਹੁਤ ਸੋਹਣੀ ਟਿੱਕੀ ਇਹਦੀ ਬਣਦੀ ਹੈਗੀ। ਅਤੇ ਚਲੋ ਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਅਤੇ ਚੈਨਲ 'ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।